ਕਣਕ ਨੂੰ ਲੈ ਕੇ ਕਾਫੀ ਵਾਰ ਕਈ ਜਿਹੜੇ ਕਿ ਡਾਕਟਰ ਨੇ ਉਹ ਵੀ ਇਹ ਕਹਿੰਦੇ ਨੇ ਕਿ ਕਣਕ ਖਾਣੀ ਚੰਗੀ ਗੱਲ ਨਹੀਂ, ਦੁੱਧ ਲੱਸੀ ਪੀਣਾ ਚੰਗੀ ਗੱਲ ਨਹੀਂ, ਪਰ ਪੰਜਾਬ ਦੀ ਜਿਹੜੀ ਆਪਾਂ ਕਹਿ ਲਈਏ ਕਿ ਪੰਜਾਬ ਦੀ ਜਿਹੜੀ ਜਵਾਨੀ ਆ ਉਹ ਤਾਂ ਦੁੱਧ ਲੱਸੀਆਂ ਤੇ ਪਲੀ ਆ ਜਾਂ ਕਣਕ ਦੀ ਰੋਟੀ ਮੋਸਟਲੀ ਖਾਂਦੇ ਨੇ। ਇਹ ਕਿੰਨੀ ਕੁ ਫਾਇਦੇਮੰਦ ਆ ਸਰੀਰ ਲਈ?
ਦੇਖੋ ਜੀ, ਅੱਜ ਮੈਂ ਤੁਹਾਨੂੰ ਇਹ ਦੱਸ ਰਿਹਾ ਕਿ ਜਿੱਦਾਂ ਜਿੱਦਾਂ ਸਾਇੰਸ ਤਰੱਕੀ ਕਰ ਰਹੀ ਹੈ, ਜਿੱਦਾਂ ਜਿੱਦਾਂ ਟੈਕਨੋਲੋਜੀ ਤਰੱਕੀ ਕਰ ਰਹੀ ਹੈ, ਅਸੀਂ ਉੱਦਾਂ ਉੱਦਾਂ ਆਪਣੇ ਪਿਛੋਕੜ ਤੋਂ ਦੂਰ ਹੁੰਦੇ ਜਾ ਰਹੇ ਹਾਂ।
ਹੂੰ ਬਿਲਕੁਲ।
ਕਣਕ, ਚਾਵਲ ਜਾਂ ਕੋਈ ਵੀ ਖੁਰਾਕ ਕਦੇ ਵੀ ਨੁਕਸਾਨ ਨਹੀਂ ਕਰ ਸਕਦੀ ਜੇ ਸਾਨੂੰ ਹਾਜ਼ਮ ਕਰਨਾ ਨਹੀਂ ਆਂਦਾ ਕਿਸੇ ਚੀਜ਼ ਨੂੰ।
ਹੂੰ
ਸਾਨੂੰ ਖਾਣਾ ਹਾਜ਼ਮ ਕਰਨਾ ਚਾਹੀਦਾ ਹੈ, ਨਾ ਕਿ ਕਿਸੇ ਚੀਜ਼ ਦੇ ਪ੍ਰਤੀ ਗਲਤ ਧਾਰਨਾ ਲੈ ਕੇ ਉਹਨੂੰ ਛੱਡਣਾ।
ਹੂੰ
ਉਹ ਜਿਹੜੇ ਵੀ ਕੋਈ ਕਣਕ ਨੂੰ ਲੈ ਕੇ, ਚਾਵਲ ਨੂੰ ਲੈ ਕੇ ਇਸ ਤਰ੍ਹਾਂ ਦਾ ਬਿਆਨ ਦਿੰਦੇ ਨੇ, ਉਹਨਾਂ ਦੇ ਪਿੱਛੇ ਉਹਨਾਂ ਦੀ ਕੀ ਥਿਊਰੀ ਹੈ ਜਾਂ ਪਿੱਛੇ ਕਿਹੜੀ ਉਹਨਾਂ ਦੇ ਜਿਹੜੇ ਵੱਡੀਆਂ ਵੱਡੀਆਂ ਕੰਪਨੀਆਂ ਕੰਮ ਕਰ ਰਹੀਆਂ ਨੇ ਕਿ ਉਹ ਕਣਕ ਤੋਂ ਦੂਰ ਹੋਣ, ਝੋਨੇ ਤੋਂ ਦੂਰ ਹੋਣ ਤੇ ਇਦਾਂ ਦੀ ਖੁਰਾਕ ਨਾ ਖਾਣ ਕਿ ਉਹਨਾਂ ਦੇ ਪ੍ਰੋਡਕਟ ਵਿਕਣ।
ਹੂੰ
ਹੋ ਸਕਦਾ ਕਿ ਆਪਣੇ ਪ੍ਰੋਡਕਟ ਵੇਚਣ ਦੇ ਲਈ ਉਹ ਇਸ ਤਰੀਕੇ ਦੇ ਪ੍ਰਚਾਰ ਕਰ ਰਹੇ ਨੇ ਕਿ ਵੀ ਲੋਕ ਨੈਚੁਰਲ ਖੁਰਾਕ ਤੋਂ ਦੂਰ ਹੋਣ ਤੇ ਉਹਨਾਂ ਦਾ ਜੋ ਖਾਣਾ ਹੈ ਉਹਨੂੰ ਖਾ ਕੇ ਵੀ ਉਹਨਾਂ ਨੂੰ ਤਾਂ ਪ੍ਰੋਫਿਟ ਹੋਏ, ਲੇਕਿਨ ਸਾਡੇ ਜਿਹੜੇ ਸਰੀਰ ਨੇ ਉਹ ਖਰਾਬ ਹੋ ਰਹੇ ਨੇ।
ਜੀ। ਹੂੰ।
ਖੁਰਾਕ ਛੱਡਣਾ ਜ਼ਰੂਰੀ ਨਹੀਂ, ਖੁਰਾਕ ਨੂੰ ਹਾਜ਼ਮ ਕਰਨਾ ਜ਼ਿਆਦਾ ਜ਼ਰੂਰੀ ਹੈ ਤੇ ਖੁਰਾਕ ਨੂੰ ਹਾਜ਼ਮ ਕਰਨਾ ਸਿੱਖੋ। ਦੁੱਧ, ਦਹੀਂ, ਮੱਖਣ, ਘਿਓ ਕਦੇ ਨੁਕਸਾਨ ਨਹੀਂ ਕਰਦਾ ਜੇ ਤੁਸੀਂ ਇਸ ਨੂੰ ਹਾਜ਼ਮ ਕਰਦੇ ਹੋ।